ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? Punjabi Zone ਦੇਖ ਰਹੇ ਹੋ ਤੁਸੀਂ, ਸਾਰਿਆਂ ਦਾ ਸਵਾਗਤ। ਸੋ ਅੱਜ ਅਸੀਂ ਇੱਕ ਬੜਾ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ, ਉਹਦੇ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ। ਆ ਪਿੱਛੇ ਮੇਰੇ ਮਾਤਾ ਜੀ ਬੈਠੇ ਨੇ ਤੇ ਆਪਾਂ ਤੁਹਾਨੂੰ ਅੱਜ ਦਰਸ਼ਨ ਕਰਾਵਾਂਗੇ। ਬੜਾ ਪਵਿੱਤਰ ਸਥਾਨ ਆ, ਬੜੇ ਘੱਟ ਲੋਕਾਂ ਨੇ ਗੁਰਦੁਆਰਾ ਸਾਹਿਬ ਦੇਖਿਆ ਹੋਣਾ, ਤਾਂ ਮੈਨੂੰ ਲੱਗਿਆ ਵੀ ਇਹਦੇ ਬਾਰੇ ਜਾਣਕਾਰੀ ਤੁਹਾਨੂੰ ਸਾਰਿਆਂ ਨੂੰ ਦੇ ਦੇਵਾਂ। ਤਾਂ ਤੁਸੀਂ ਵੀ ਜਦੋਂ ਆਵੋ ਇਸ ਰਸਤੇ ਤੇ ਤਾਂ ਇਸ ਗੁਰਦੁਆਰੇ ਦੇ ਵਿੱਚ ਜ਼ਰੂਰ ਪਹੁੰਚਿਓ। ਪਟਿਆਲਾ ਤੇ ਸਰਹੰਦ ਦੇ ਸੈਂਟਰ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਆ। ਜਦੋਂ ਅਸੀਂ ਸਰਹੰਦ ਤੋਂ ਪਟਿਆਲੇ ਆਉਂਦੇ ਹਾਂ ਤਾਂ ਰਸਤੇ ਦੇ ਵਿੱਚ ਆ ਇਹ। ਗੁਰੂ ਤੇਗ ਬਹਾਦਰ ਜੀ, ਮਾਤਾ ਗੁਜਰੀ ਜੀ ਦੋਨੋਂ ਇਸ ਗੁਰਦੁਆਰਾ ਸਾਹਿਬ ਵਿੱਚ ਆਏ ਹੋਏ ਨੇ। ਉਹਨਾਂ ਦੀ ਯਾਦ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਸੀ। ਪਿੰਡ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਪਹੁੰਚੇ ਸੀਗੇ। ਪੂਰਾ ਇਤਿਹਾਸ ਕੀ ਹੈ ਤੁਹਾਨੂੰ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਦੱਸੂੰਗਾ। ਸੋ ਆਓ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਤੇ ਚਾਲੇ ਪਾਉਂਦੇ ਹਾਂ ਤੇ ਫਿਰ ਅੱਗੇ ਗੁਰਦੁਆਰਾ ਸਾਹਿਬ ਵਿੱਚ ਪਹੁੰਚ ਕੇ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ। ਇਹ ਰਸਤਾ ਹੈ ਜੀ ਜਿਹੜਾ ਪਿੰਡ ਨੌ ਲੱਖੇ ਨੂੰ ਜਾਂਦਾ ਹੈ ਤੇ ਤੁਹਾਨੂੰ ਦੱਸ ਦਿੰਦੇ ਹਾਂ, ਸਾਹਮਣੇ ਜਿਹੜਾ ਮੇਨ ਰਸਤਾ ਤੁਸੀਂ ਦੇਖ ਰਹੇ ਆ, ਇਹ ਆ ਪਟਿਆਲਾ ਸਰਹੰਦ ਰੋਡ।
ਸੰਗਤ ਜੀ, ਅਸੀਂ ਹੁਣ ਪਹੁੰਚ ਚੁੱਕੇ ਹਾਂ ਜੀ Gurdwara no lakha ਸਾਹਿਬ, ਜਿਹੜਾ ਕਿ ਪਿੰਡ ਨੌ ਲੱਖਾ ਦੇ ਵਿੱਚ ਸਥਿਤ ਹੈ। ਅਤੇ ਇੱਥੇ ਗੁਰੂ ਤੇਗ ਬਹਾਦਰ ਜੀ ਆਏ ਸੀ ਮਾਤਾ ਗੁਜਰੀ ਜੀ ਦੇ ਨਾਲ, ਅਤੇ ਇੱਥੇ ਜਿਹੜਾ ਵੀ ਮੱਥਾ ਟੇਕਦਾ ਉਹ ਨੌ ਟਕਿਆਂ ਦਾ ਮੱਥਾ ਟੇਕਿਆ ਜਾਂਦਾ। ਹਾਲਾਂਕਿ ਚਾਂਦੀ ਦੇ ਨੌ ਟਕਿਆਂ ਦਾ ਜਿਹੜਾ ਮੱਥਾ ਹੈ ਉਹ ਇੱਥੇ ਟੇਕਿਆ ਜਾਂਦਾ। ਉਹ ਪਹਿਲੇ ਆਪਾਂ ਦਰਸ਼ਨ ਕਰਦੇ ਹਾਂ ਅੰਦਰ ਜਾ ਕੇ ਅਤੇ ਫਿਰ ਅੱਗੇ ਦੇ ਇਤਿਹਾਸ ਦੀ ਸਾਂਝ ਪਾਉਂਦੇ ਹਾਂ। ਸੰਗਤ ਜੀ, ਜਦੋਂ ਗੁਰੂ ਤੇਗ ਬਹਾਦਰ ਜੀ ਮਾਤਾ ਗੁਜਰੀ ਜੀ ਦੇ ਨਾਲ ਆਪਣੇ ਪ੍ਰਚਾਰ ਦੌਰੇ ਦੌਰਾਨ ਇਸ ਸਥਾਨ 'ਤੇ ਪਹੁੰਚਦੇ ਨੇ ਤਾਂ ਸਬੱਬ ਦੇ ਨਾਲ ਇੱਥੇ ਲੱਖੀ ਸ਼ਾਹ ਵਣਜਾਰਾ ਵੀ ਪਹਿਲਾਂ ਤੋਂ ਪਹੁੰਚੇ ਹੋਏ ਸੀ, ਜਿਨ੍ਹਾਂ ਦਾ ਜੰਗਲ ਦੇ ਵਿੱਚ ਬਲਦ ਗਵਾਚ ਗਿਆ ਸੀ। ਤਾਂ ਉਹ ਅੰਤਰ ਧਿਆਨ ਹੋ ਕੇ ਗੁਰੂ ਸਾਹਿਬ ਨੂੰ ਬੇਨਤੀ ਕਰਦੇ ਨੇ ਕਿ ਜੇਕਰ ਮੇਰਾ ਬਲਦ ਲੱਭ ਜਾਂਦਾ ਤਾਂ ਮੈਂ ਆਪ ਜੀ ਨੂੰ ਕੁਝ ਭੇਟ ਕਰਾਂਗਾ। ਤਾਂ ਜਿਹੜਾ ਲੱਖੀ ਸ਼ਾਹ ਵਣਜਾਰਾ ਜੀ ਦਾ ਬਲਦ ਸੀਗਾ, ਉਹ ਇਸ ਸਥਾਨ ਦੇ ਉੱਤੇ ਲੱਭ ਗਿਆ ਸੀ। ਤਾਂ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਇੱਥੇ ਗੁਰੂ ਸਾਹਿਬ ਆਏ ਹੋਏ ਨੇ, ਤਾਂ ਉਹ ਉਹਨਾਂ ਦੇ ਚਰਨਾਂ ਦੇ ਵਿੱਚ ਜਾ ਕੇ ਨੌ ਟਕੇ ਰੱਖ ਦਿੰਦੇ ਨੇ ਭੇਟਾ ਦੇ ਵਜੋਂ। ਅਤੇ ਉਹ ਗੁਰੂ ਸਾਹਿਬ ਬਿਨਾਂ ਦੇਖੇ ਹੀ ਨੌ ਟਕੇ ਜਿਹੜੇ ਆ ਉਹ ਸੰਗਤ ਦੇ ਵਿੱਚ ਵਰਤਾ ਦਿੰਦੇ ਨੇ, ਵੰਡ ਦਿੰਦੇ ਨੇ। ਤਾਂ ਜਿਹੜੇ ਲੱਖੀ ਸ਼ਾਹ ਵਣਜਾਰਾ ਜੀ ਨੇ, ਉਹਨਾਂ ਨੂੰ ਲੱਗਦਾ ਕਿ ਸ਼ਾਇਦ ਗੁਰੂ ਸਾਹਿਬ ਉਹਨਾਂ ਦੀ ਭੇਟਾ ਤੋਂ ਖੁਸ਼ ਨਹੀਂ ਹੋਏ। ਤਾਂ ਉਹ ਕਹਿੰਦੇ ਕਿ ਮਹਾਰਾਜ, ਮੇਰੇ ਕੋਲ ਫਿਲਹਾਲ ਨੌ ਟਕੇ ਨੇ, ਮੈਂ ਹੋਰ ਵੀ ਤੁਹਾਨੂੰ ਜਿਹੜੀ ਭੇਟਾ ਹੈ ਉਹ ਦੇ ਦੇਵਾਂਗਾ। ਤਾਂ ਇੱਥੇ ਫਿਰ ਗੁਰੂ ਸਾਹਿਬ ਮੁਸਕਰਾਉਂਦੇ ਨੇ ਅਤੇ ਕਹਿੰਦੇ ਨੇ ਕਿ ਭਾਈ, ਤੇਰੇ ਇਹ ਨੌ ਟਕੇ ਮੈਨੂੰ ਨੌ ਲੱਖ ਦੇ ਬਰਾਬਰ ਨੇ। ਸੋ ਇਸ ਤੋਂ ਬਾਅਦ ਫਿਰ ਇੱਥੇ ਜਿਹੜਾ ਪਿੰਡ ਹੈ ਉਸ ਦਾ ਨਾਮ ਨੌ ਲੱਖਾ ਰੱਖਿਆ ਗਿਆ।
ਦੇਖੋ ਆਹ ਗੁਰਦੁਆਰਾ ਸਾਹਿਬ, ਬਿਲਕੁਲ ਗੁਰਦੁਆਰਾ ਸਾਹਿਬ ਦੇ ਬਾਹਰ ਇੰਨੀ ਗ੍ਰੀਨਰੀ, ਇੱਕ ਸਾਈਡ ਪਿੱਪਲ ਲੱਗਿਆ ਹੋਇਆ ਹੈ, ਵਿੱਚ ਹੋਰ ਦਰਖਤ ਨੇ, ਨਾਲ ਬੋਹੜ ਹੈ। ਤਾਂ ਇਹ ਚੀਜ਼ਾਂ ਪਿੰਡਾਂ ਦੀ ਖੂਬਸੂਰਤੀ ਨੂੰ ਬਿਆਨ ਕਰਦੀਆਂ ਨੇ। ਬਹੁਤ ਵਧੀਆ ਲੱਗਿਆ ਇਸ ਪਿੰਡ ਦੇ ਵਿੱਚ ਆ ਕੇ। ਸੋ ਤੁਸੀਂ ਵੀ ਜਦੋਂ ਪਟਿਆਲੇ ਆਓ ਜਾਂ ਪਟਿਆਲੇ ਤੋਂ ਸਰਹੰਦ ਆ ਰਹੇ ਜਾਂ ਸਰਹੰਦ ਤੋਂ ਪਟਿਆਲੇ ਜਾ ਰਹੇ ਹੋ, ਇਸ ਪਿੰਡ ਦੇ ਵਿੱਚ ਜ਼ਰੂਰ ਇੱਕ ਵਾਰ ਪਹੁੰਚਿਓ। ਪਿੰਡ ਦਾ ਨਾਮ ਨੌ ਲੱਖਾ ਤੇ ਗੁਰੂ ਸਾਹਿਬ ਦੇ ਬਚਨਾਂ ਦੇ ਨਾਲ ਹੀ ਇਸ ਪਿੰਡ ਦਾ ਜਿਹੜਾ ਨਾਮ ਆ ਉਹ ਨੌ ਲੱਖਾ ਰੱਖਿਆ ਗਿਆ।
ਸੋ ਦੋਸਤੋ, ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ ਤੇ ਜਦੋਂ ਵੀ ਤੁਸੀਂ ਪਟਿਆਲੇ ਜਾਓ ਜਾਂ ਪਟਿਆਲੇ ਤੋਂ ਸਰਹੰਦ ਆਉਂਦੇ ਹੋ ਤਾਂ ਰਸਤੇ ਦੇ ਵਿੱਚ ਇਸ ਗੁਰੂ ਘਰ ਦੇ ਵੀ ਜ਼ਰੂਰ ਦਰਸ਼ਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।